ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ 27 ਮਾਰਚ। ਸਿੱਖ ਇਤਿਹਾਸ ਜਾਂ ਪੰਜਾਬ ਦੇ ਇਤਿਹਾਸ ਦੇ ਵਿੱਚ ਜਿਹੜਾ 27 ਤਰੀਕ ਆ, ਉਹ ਬਹੁਤ ਮਾਇਨੇ ਰੱਖਦੀ ਆ। ਅੱਜ ਦੇ ਦਿਨ ਹੀ ਮਾਤਾ ਗੰਗਾ ਜੀ, ਜੋ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮਹਿਲ ਸਨ, ਉਹ ਆਪਣੇ ਪੰਜ ਭੌਤਿਕ ਸਰੀਰ ਨੂੰ ਛੱਡ ਗਏ ਸਨ। ਇਹ ਵਾਕਿਆ 27 ਮਾਰਚ 1629 ਦਾ ਹੈ, ਜਿਸ ਦਿਨ ਮਾਤਾ ਗੰਗਾ ਜੀ ਆਪਣੇ ਸਰੀਰ ਨੂੰ ਛੱਡ ਗਏ ਸਨ। ਤੇ ਉਸ ਤੋਂ ਅਗਲਾ 1915 ਨੂੰ ਸਾਡੇ ਗਦਰੀ ਅਕਾਲੀ ਆਗੂਆਂ ਨੂੰ ਫਾਂਸੀ ਦਿੱਤੀ ਗਈ ਸੀ ਲਾਹੌਰ ਦੇ ਵਿੱਚ। ਜ਼ਿਆਦਾਤਰ ਜਿੰਨਾ ਵੀ ਅੰਗਰੇਜ਼ ਸਰਕਾਰ ਨੇ ਜਿਨ੍ਹਾਂ ਨੂੰ ਵੀ ਫਾਂਸੀ ਦਿੱਤੀਆਂ ਨੇ, ਉਹ ਲਾਹੌਰ ਦੇ ਵਿੱਚ ਦਿੱਤੀਆਂ ਨੇ, ਜਿਹਦੇ ਵਿੱਚ ਅੱਜ ਦੇ ਦਿਨ ਹੀ ਜੀਵਨ ਸਿੰਘ, ਲਾਲ ਸਿੰਘ ਤੇ ਜਗਤ ਸਿੰਘ ਨੂੰ ਫਾਂਸੀ ਦਿੱਤੀ ਗਈ ਸੀ। ਸਾਡੇ ਅਕਾਲੀ ਗਦਰੀ ਬਾਬੇ ਸੀਗੇ ਜਿਹੜੇ ਅੰਗਰੇਜ਼ ਸਰਕਾਰ ਦੇ ਵਿਰੁੱਧ ਸੰਘਰਸ਼ ਕਰਦੇ ਸੀ। ਅੱਜ ਦੇ ਦਿਨ ਹੀ 1844 ਨੂੰ ਸੁਚੇਤ ਸਿੰਘ ਡੋਗਰਾ, ਖਾਸ ਕਰਕੇ ਤੁਸੀਂ ਹੀਰਾ ਸਿੰਘ ਡੋਗਰਾ ਨਾਂ ਸੁਣਿਆ ਹੋਣਾ, ਤੇ ਇਹਦੇ ਨਾਲ ਇੱਕ ਸੁਚੇਤ ਸਿੰਘ ਡੋਗਰਾ ਸੀ, ਉਹਦੀ ਜਿਹੜੀ ਸੋਚ ਸੀ, ਇਹ ਇਹਨਾਂ ਨਾਲੋਂ ਵੀ ਮਾੜੀ ਸੀ, ਹੀਰਾ ਸਿੰਘ ਜਾਂ ਗੁਲਾਬ ਸਿੰਘ ਡੋਗਰਿਆਂ ਨਾਲੋਂ ਵੀ। ਉਹ ਇਹਨਾਂ ਤੋਂ ਵੀ ਪਹਿਲਾਂ ਸਿੱਖ ਰਾਜ ਦਾ ਦੁਸ਼ਮਣ ਹੋ ਗਿਆ ਸੀ। ਉਸ ਨੇ ਅੱਜ ਦੇ ਦਿਨ 1844 ਨੂੰ ਲਾਹੌਰ ਪਹੁੰਚ ਕੇ ਜਿਹੜਾ ਆਪਣਾ ਬਟਵਾਰਾ, ਕਿਉਂਕਿ ਡੋਗਰੇ ਖਾਲਸਾ ਰਾਜ ਦੇ ਵਿੱਚ ਝੱਲਦੇ ਸੀ ਨਾ, ਇਸ ਲਈ ਆਪਣਾ ਹਿੱਸਾ ਲੈਣ ਦੀ ਸੋਚ ਰੱਖ ਕੇ ਉਹ ਲਾਹੌਰ ਪਹੁੰਚਿਆ ਸੀ, ਪਰ ਰਸਤੇ ਦੇ ਵਿੱਚ ਹੀ ਆਪਣੇ ਚਾਚਾ ਭਤੀਜੇ ਹੀਰਾ ਸਿੰਘ ਦੇ ਨਾਲ ਲੜ ਕੇ ਉਹ ਮਾਰਿਆ ਗਿਆ ਸੀ। ਹੀਰਾ ਸਿੰਘ ਨੇ ਉਸ ਨੂੰ ਮਾਰ ਦਿੱਤਾ ਸੀ। ਇਹ ਵਾਕਿਆ 1844 ਦਾ ਹੈ, 27 ਮਾਰਚ ਦਾ। ਅੱਜ ਦੇ ਦਿਨ ਹੀ 1939 ਨੂੰ, 27 ਮਾਰਚ 1939 ਨੂੰ ਸਾਡੇ ਅਕਾਲੀ ਆਗੂਆਂ ਨੇ ਮੁਸਲਮਾਨਾਂ ਦੀ ਗਤੀਵਿਧੀ ਨੂੰ ਦੇਖਦੇ ਹੋਏ ਇੱਕ ਅਕਾਲ ਰੈਜੀਮੈਂਟ ਫਰੰਟ ਤਿਆਰ ਕਰਿਆ ਸੀ, ਜਿਹਦੇ ਵਿੱਚ ਉਹਨਾਂ ਨੇ ਅੱਜ ਦੇ ਦਿਨ ਅਕਾਲੀ ਫਰੰਟ ਜਿਹੜਾ ਤਿਆਰ ਕਰਿਆ ਸੀ, ਇਸ ਦੀ ਲਾਹੌਰ ਦੇ ਵਿੱਚ ਅਟਾਰੀ ਦੇ ਵਿੱਚ ਵੱਡੀ ਪ੍ਰੈਸ ਕਾਨਫਰੰਸ ਸੱਦ ਕੇ ਮੀਟਿੰਗ ਕਰੀ ਗਈ ਸੀ ਤੇ ਅਕਾਲ ਰੈਜੀਮੈਂਟ ਦਾ ਨਿਯੁਕਤੀ ਕਰੀ ਗਈ ਸੀ, ਜਿਹਨੇ ਪੰਜਾਬ ਦੇ ਮਸਲਿਆਂ 'ਤੇ ਜਾਂ ਸਿੱਖਾਂ ਦੇ ਮਸਲਿਆਂ 'ਤੇ, ਸਿੱਖਾਂ ਦੀਆਂ ਮੰਗਾਂ ਦੇ ਉੱਤੇ ਹਿੰਦੂਆਂ ਦੇ ਆਗੂ ਜਾਂ ਤੁਹਾਡੇ ਅੰਗਰੇਜ਼ ਜਾਂ ਆਪਣੇ ਹੋ ਗਏ ਮੁਸਲਮਾਨ, ਉਹਨਾਂ ਦੇ ਨਾਲ ਬੈਠ ਕੇ ਵੱਡੀਆਂ ਮੀਟਿੰਗਾਂ ਦੇ ਵਿੱਚ ਸ਼ਾਮਲ ਹੋਇਆ ਕਰਨਾ ਸੀ ਇਸ ਅਕਾਲ ਰੈਜੀਮੈਂਟ ਨੇ। ਮਾਰਚ 1955 ਨੂੰ ਪਟਿਆਲੇ ਦੇ ਵਿੱਚ ਸਿੱਖਾਂ ਨੇ ਪੰਜਾਬੀ ਸੂਬੇ ਦੇ ਸੰਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਕਰੀ ਸੀ ਤੇ ਹੋਰ ਵੀ ਅਲੱਗ-ਅਲੱਗ ਜਗ੍ਹਾ 'ਤੇ ਆਪਣੇ ਕਾਨਫਰੰਸਾਂ ਹੋ ਰਹੀਆਂ ਸੀ। ਪੰਜਾਬੀ ਸੂਬੇ ਦੀ ਵੱਡੇ ਪੱਧਰ 'ਤੇ ਮੰਗ ਹੁੰਦੀ ਸੀ। ਪਰ ਪਹਿਲਾਂ ਵੀ ਦੱਸ ਚੁੱਕਿਆ, ਕਈ ਵਾਰੀ ਇਤਿਹਾਸ ਦੇ ਵਿੱਚ ਆਇਆ ਕਿ ਜਿਨ੍ਹਾਂ ਦਿਨਾਂ ਦੇ ਵਿੱਚ ਪੰਜਾਬੀ ਸੂਬੇ ਦਾ ਮੋਰਚਾ ਲੱਗਿਆ ਹੋਇਆ ਸੀ, ਜਿਹੜੇ ਹਿੰਦੂ ਸੀ ਪੰਜਾਬ ਦੇ ਵਿੱਚ ਰਹਿਣ ਵਾਲੇ, ਉਹਨਾਂ ਨੇ ਡਟ ਕੇ ਵਿਰੋਧ ਕਰਿਆ ਸੀ ਇਸ ਚੀਜ਼ ਦਾ।
ਉਹ ਇੱਕ ਆਪਣੇ ਕਹਿ ਦਈਏ ਕੇਂਦਰ ਦੇ ਨਾਲ, ਕੇਂਦਰ ਦੀ ਸਰਕਾਰ ਦੇ ਨਾਲ ਸਹਿਮਤ ਹੋ ਕੇ ਚੱਲਦੇ ਸੀ। ਉਹਨਾਂ ਨੇ ਇਸ ਮਸਲੇ ਨੂੰ ਦੇਖ ਕੇ 27 ਮਾਰਚ 1955 ਨੂੰ ਸ੍ਰੀ ਅੰਮ੍ਰਿਤਸਰ ਵਿੱਚ ਮਹਾਂ ਪੰਜਾਬੀ ਸੂਬੇ ਦੀ ਮੰਗ ਨੂੰ ਲੈ ਕੇ ਕਾਨਫਰੰਸ ਕਰੀ ਸੀ। ਉਹ ਪੰਜਾਬੀ ਸੂਬਾ ਨਹੀਂ ਸੀ ਮੰਗਦੇ, ਉਹ ਮਹਾਂ ਪੰਜਾਬ ਮੰਗਦੇ ਸੀਗੇ। ਮਹਾਂ ਪੰਜਾਬ ਦੇ ਨਾਂ ਦੀ ਉਹਨਾਂ ਨੇ ਮੰਗ ਕਰੀ ਸੀ ਤੇ ਇਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਆਪਣਾ ਇੰਨਾ ਨੀਚਪਨ ਦਿਖਾਇਆ ਸੀ, ਅਕਾਲੀ ਆਗੂ ਮਾਸਟਰ ਤਾਰਾ ਸਿੰਘ ਨੂੰ ਗਾਲਾਂ ਤੱਕ ਕੱਢੀਆਂ ਸੀ, ਸਿੱਖਾਂ ਦੇ ਉੱਤੇ ਰੋੜੇ ਤੱਕ ਉਹਨਾਂ ਨੇ ਉਸ ਦਿਨ ਮਾਰੇ ਸੀ, ਅੱਜ ਦੇ ਦਿਨ। ਤੇ ਇਹ ਜਿਹੜੇ ਸਾਡੇ ਸਿੱਖ ਅੱਜ ਦੀ ਡੇਟ 'ਚ ਕਹਿੰਦੇ ਨੇ ਕਿ ਸਾਡਾ ਹਿੰਦੂਆਂ ਦੇ ਨਾਲ ਨਹੁੰ ਮਾਸ ਦਾ ਰਿਸ਼ਤਾ, ਉਹ ਆਪਣਾ ਪੰਜਾਬੀ ਸੂਬੇ ਦਾ ਹੀ ਇਤਿਹਾਸ ਪੜ੍ਹ ਲੈਣ, ਦੂਰ ਦਾ ਨਾ ਪੜ੍ਹਨ ਕਿ ਪੰਜਾਬ ਦੇ ਵਿੱਚ ਜਦੋਂ ਪੰਜਾਬੀ ਸੂਬਾ ਬਣਦਾ ਸੀ ਤਾਂ ਹਿੰਦੂਆਂ ਨੇ ਕੀ ਕੁਝ ਕਰਿਆ ਸੀ, ਜਾਂ 84 ਦੇ ਵਿੱਚ ਜਦੋਂ ਹਮਲਾ ਹੋਇਆ ਸੀ ਤਾਂ ਉਸ ਦਿਨ ਪੰਜਾਬ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹਿੰਦੂਆਂ ਨੇ ਆਤਿਸ਼ਬਾਜ਼ੀ ਕਰੀ ਸੀ। ਉਹ ਬਾਅਦ ਦੇ ਵਿੱਚ ਵੀ 2003 ਦੇ ਵਿੱਚ ਕਰੀ ਗਈ ਸੀ। ਜਿਹੜੇ ਇਹ ਹਿੰਦੂ ਫਿਰਕਾ ਹੈ, ਇਹ ਕਿਸੇ ਦੇ ਮਿੱਤ ਨਹੀਂ ਹਨ। ਸਾਡੇ ਜਿਹੜੇ ਸਿੱਖ ਨੇ, ਇਹ ਇਹਨਾਂ ਨੂੰ ਲੰਗਰ ਲਗਾ ਲਗਾ ਕੇ ਇਹਨਾਂ ਦੇ ਢਿੱਡ ਭਰਨ ਤੀਕਰ ਇਹਨਾਂ ਨੇ ਸੋਚ ਰੱਖਿਆ ਕਿ ਅਸੀਂ ਹਿੰਦੂਆਂ ਨੂੰ ਪਾਲ ਰਹੇ ਹਾਂ, ਇਹਨਾਂ ਲਈ ਲੜ ਰਹੇ ਹਾਂ। ਪਰ ਆਪਣਾ ਇਤਿਹਾਸ ਪੜ੍ਹੋ ਕਿ ਸਿੱਖਾਂ ਦੀਆਂ ਜਿੰਨੀਆਂ ਕੁਰਬਾਨੀਆਂ ਹੋਈਆਂ ਪੰਜਾਬੀ ਸੂਬੇ ਦੇ ਲਈ, ਉਹ ਹਿੰਦੂਆਂ ਦੇ ਵਿਰੋਧ ਦੇ ਕਾਰਨ ਹੋਈਆਂ ਨੇ, ਨਹੀਂ ਸਰਕਾਰ ਨੇ ਪਹਿਲੇ ਦਿਨ ਹੀ ਸਾਨੂੰ ਪੰਜਾਬੀ ਸੂਬਾ ਦੇ ਦੇਣਾ ਸੀ। ਜਿਸ ਤਰ੍ਹਾਂ ਅੱਜ ਆ ਇੱਕ ਲੁਧਿਆਣੇ ਦੇ ਵਿੱਚ ਆਪਣੇ ਆਪ ਨੂੰ ਉਹ ਸ਼ੇਰ ਦੱਸਦਾ ਗੰਜਾ ਜਿਹਾ, ਕੀ ਆ ਨਾਮ ਉਹਦਾ, ਇਹੋ ਜਿਹੇ ਮਾੜੇ ਬੰਦਿਆਂ ਦੇ ਨਾਂ ਲੈਣੇ ਵੀ ਮਾੜੇ ਹੁੰਦੇ ਨੇ। ਉਹ ਵੀ ਜਿਵੇਂ ਕਿਸਾਨੀ ਮੋਰਚਾ ਆ ਪਿਛਲੇ ਦਿਨਾਂ ਦੇ ਵਿੱਚ ਚੱਕਿਆ ਗਿਆ, ਉਹਨੇ ਕਿਸਾਨਾਂ ਦਾ ਵਿਰੋਧ ਕਰਿਆ ਤੇ ਸਰਕਾਰ ਦੇ ਹੱਕ ਦੇ ਵਿੱਚ ਬੋਲਿਆ। ਕਹਿਣ ਦਾ ਮਤਲਬ ਇਹ ਜਿਹੜੇ ਲੋਕ ਨੇ ਪੰਜਾਬ ਦੇ ਵਿੱਚ ਰਹਿੰਦੇ ਹੋਏ ਦੋ ਮੂੰਹੇ ਸੱਪਾਂ ਦਾ ਜਿਹੜਾ ਕੰਮ ਕਰਦੇ ਨੇ, ਸਾਡੇ ਸਿੱਖਾਂ ਨੂੰ ਇਹ ਤੋਂ ਸੁਚੇਤ ਰਹਿਣਾ ਚਾਹੀਦਾ। ਅੱਜ ਦੇ ਦਿਨ ਹੀ 1970 ਨੂੰ, 25 ਮਾਰਚ 1970 ਨੂੰ ਪ੍ਰਕਾਸ਼ ਸਿੰਘ ਬਾਦਲ ਪਹਿਲੀ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਿਆ ਸੀ। ਇਸ ਜਿਹੜੇ ਇਹ ਪੁਆਇੰਟ ਆ, ਇਸ ਨੂੰ ਡਿਟੇਲ ਦੇ ਨਾਲ ਸੁਣਨਾ ਪੰਜਾਬ ਦੇ ਸਿੱਖੋ। ਇਸ ਦਿਨ, ਇਸ ਤੋਂ ਪਹਿਲਾਂ ਜਿਹੜਾ ਅਕਾਲੀ ਆਗੂ ਸੀ ਜਸਟਿਸ ਗੁਰਨਾਮ ਸਿੰਘ ਦੀ ਪੰਜਾਬ ਦੇ ਵਿੱਚ ਸਰਕਾਰ ਹੁੰਦੀ ਸੀ ਤੇ ਬਾਦਲ ਦੇ ਅੰਦਰ ਜਿਵੇਂ ਅੱਜ ਉਹਦੇ ਮੁੰਡੇ ਦੇ ਅੰਦਰ ਲਾਲਚ ਆ ਵੀ ਮੈਂ ਪੰਜਾਬ ਦਾ ਮੁੱਖ ਮੰਤਰੀ ਬਣਾਂ, ਅਕਾਲ ਤਖਤ ਨੂੰ ਵਰਤ ਰਿਹਾ, ਸ਼੍ਰੋਮਣੀ ਕਮੇਟੀ ਨੂੰ ਵਰਤ ਰਿਹਾ, ਅਕਾਲੀ ਦਲ ਦੀ ਪ੍ਰਧਾਨਗੀ ਨਹੀਂ ਛੱਡ ਰਿਹਾ। ਇਸੇ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਨੇ ਮਾਸਟਰ ਤਾਰਾ ਸਿੰਘ ਨੂੰ ਨਾਲ ਲੈ ਕੇ ਇੰਦਰਾ ਗਾਂਧੀ ਦੇ ਨਾਲ ਮੀਟਿੰਗ ਕਰੀ ਤੇ ਉਸ ਦੀ ਸਰਕਾਰ ਸਿੱਟੀ। ਉਸ ਦੇ ਵਿੱਚ ਜਨਸੰਘ ਤੇ ਸੁਤੰਤਰ ਸੋਸ਼ਲਿਸਟਾਂ ਨੇ ਬਾਦਲ ਦੀ ਹਮਾਇਤ ਕਰੀ ਸੀ। ਹਮਾਇਤ ਕਰਨ ਦੇ ਨਾਲ ਜਦੋਂ ਕੇਂਦਰ ਬਾਦਲ ਦੀ ਪਿੱਠ ਤੇ ਆ ਗਈ ਤਾਂ ਸਾਡੀ ਅਕਾਲੀ ਸਰਕਾਰ ਗੁਰਨਾਮ ਸਿੰਘ ਦੀ ਸਿੱਟ ਕੇ 25 ਮਾਰਚ 1970 ਨੂੰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦਾ ਪਹਿਲੀ ਵਾਰੀ ਮੁੱਖ ਮੰਤਰੀ ਬਣਿਆ ਸੀ। ਇਹ ਬਹੁਤ ਸਾਡੇ ਲਈ ਜਾਣਕਾਰੀ ਰੱਖਣ ਵਾਲਾ ਪੁਆਇੰਟ ਹੈ। ਤੇ ਅੱਜ ਦੇ ਦਿਨ ਹੀ ਬੇਥਾ ਆਪਣੇ ਪੁਲਿਸ ਮੁਕਾਬਲੇ ਹੋਈ ਸੀ। 27 ਮਾਰਚ 1990 ਨੂੰ ਆਪਣੇ ਮੁਕਾਬਲਾ ਹੋਇਆ ਸੀ ਵਲਟੋਹੇ ਇਲਾਕੇ ਦੇ ਵਿੱਚ। ਤੇ ਇਸੇ ਦਿਨ 1988 ਨੂੰ ਜੰਗੀਰ ਸਿੰਘ ਦਰਬਾਰ ਸਾਹਿਬ ਪਰਕਰਮਾ ਦੇ ਵਿੱਚ ਹੀ ਉਸ ਦਾ ਮੁਕਾਬਲਾ ਬਣਾਇਆ ਗਿਆ ਸੀ ਤੇ ਦਲਬੀਰ ਸਿੰਘ ਅਤੇ ਸੋਮਾ ਸਿੰਘ ਦਾ ਨਕਲੀ ਮੁਕਾਬਲਾ ਵੀ ਹੋਇਆ ਸੀ। ਇਹ ਸਾਡੇ ਜਿਹੜੇ ਸਿੱਖ ਨੌਜਵਾਨ ਸੀ, ਉਹਨਾਂ ਨੂੰ ਘਾਤ ਲਾ ਕੇ ਜਿਹੜੇ ਸਾਡੇ ਮੂਹਰੇ ਇਤਿਹਾਸ ਆਉਂਦਾ, ਉਹਨਾਂ ਦੀਆਂ ਸ਼ਹੀਦੀਆਂ ਨੇ। ਇਹ ਸੀ ਅੱਜ 27 ਮਾਰਚ ਦਾ ਸਿੱਖ ਇਤਿਹਾਸ, ਪੰਜਾਬ ਦਾ ਇਤਿਹਾਸ। ਤੇ ਵੀਰਾਂ ਨੂੰ ਬੇਨਤੀ ਆ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਫੋਲੋ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।